ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਇਕਬਾਲ ਆ, ਮੇਰੀ ਉਮਰ ਬਿਆਲੀ ਸਾਲ ਦੀ ਹੈ।
ਵਰਕ ਪਰਮਿਟ 'ਤੇ ਕੈਨੇਡਾ ਭੇਜਣ ਦੇ ਨਾਂ 'ਤੇ ਇੱਕ ਹੋਰ ਪਰਿਵਾਰ ਠੱਗਿਆ ਗਿਆ।
ਮੇਰਾ ਬਾਹਰ ਜਾਣ ਦਾ ਸੁਪਨਾ ਬਾਈਆਂ ਨੇ ਪੂਰਾ ਕੀਤਾ ਆਊਟਸੈਟ ਇਮੀਗ੍ਰੇਸ਼ਨ ਸਰਵਿਸ ਵਾਲਿਆਂ ਨੇ ਵਿਦਆਊਟ ਆਈਲੈਟਸ ਥੋੜੇ ਪੇਪਰਾਂ ਨਾਲ ਮੇਰਾ ਫਾਰਮ ਨੂੰ ਵੀਜ਼ਾ ਵੀਹ ਪੱਚੀ ਦਿਨਾਂ 'ਚ ਲਵਾਤਾ ਬਾਈ ਨੇ।
ਤਾਂ ਦੱਸ ਦਈਏ ਕਿ ਪਤੀ, ਪਤਨੀ ਤੇ ਪੁੱਤਰ ਤੋਂ ਤੀਹ ਲੱਖ ਰੁਪਏ ਠੱਗ ਲਏ ਗਏ ਨੇ। ਤਾਂ ਜਿੱਥੇ ਕਥਿਤ ਤੌਰ ਤੇ ਹੁਣ ਫਰਜ਼ੀ ਤਰੀਕੇ ਦੇ ਨਾਲ ਅਮਰੀਕਾ ਗਏ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਇਸੇ ਵਿਚਾਲੇ ਫਰਜ਼ੀ ਏਜੰਟ ਜਿਹੜੇ ਨੇ ਅਜੇ ਵੀ ਬਾਜ਼ ਨਹੀਂ ਆ ਰਹੇ।
ਬੰਦੇ ਵਧੀਆ, ਕੋਈ ਠੱਗੀ ਠੁੱਗੀ ਨਹੀਂ। ਜਿਨ੍ਹਾਂ ਦਾ ਬਾਈ ਹਰਪ੍ਰੀਤ ਆਰ ਸੀ ਦਾ ਲੋਕ ਆ, ਉਹ ਬਾਈ ਨੇ ਵੀਹ ਪੱਚੀਆਂ ਦਿਨਾਂ 'ਚ ਲਵਾਤਾ।
ਫਰੀਦਕੋਟ ਦੇ ਕੋਟਕਪੂਰਾ ਦਾ ਇਹ ਮਾਮਲਾ, ਜਿੱਥੇ ਇੱਕ ਪਰਿਵਾਰ ਜਿਸ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ, ਤਾਂ ਇਮੀਗ੍ਰੇਸ਼ਨ ਅਧਿਕਾਰੀਆਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਕਿਹਾ ਗਿਆ ਹੈ ਕਿ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਵੀਜ਼ਾ ਲਗਵਾਉਣ ਦੇ ਨਾਂ ਤੇ ਤਿੰਨ ਲੋਕਾਂ ਤੋਂ ਤੀਹ ਲੱਖ ਰੁਪਏ ਠੱਗੇ ਗਏ ਨੇ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੋਸ਼ੀਆਂ ਨੂੰ ਫੜਨ ਦੇ ਵਿੱਚ ਹੁਣ ਲੱਗੀ ਹੋਈ ਹੈ।
ਪਰ ਮੈਂ ਉਹਨਾਂ ਨੂੰ ਕਿਹਾ ਵੀ ਬੰਦੇ ਵਧੀਆ, ਗੱਲ ਦਿੰਦੇ ਆ, ਕੋਈ ਗੱਲਬਾਤ ਨਹੀਂ, ਸ਼ਹਿਰ ਦੇ ਬੰਦੇ ਜ਼ਰੂਰ ਆ।
ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਮਾਮਲੇ ਦੇ ਵਿੱਚ ਮੁੱਖ ਦੋਸ਼ੀ ਨੂੰ ਕਲੀਨ ਚਿੱਟ ਦੇ ਦਿੱਤੀ ਹੈ ਤੇ ਪਰਿਵਾਰ ਨੇ ਇਲਜ਼ਾਮ ਲਾਏ ਨੇ ਕਿ ਉਹਨਾਂ ਤੇ ਗ੍ਰਿਫਤਾਰੀ ਨਹੀਂ ਹੋ ਰਹੀ ਤੇ ਨਾ ਹੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਪਰਿਵਾਰ ਨੇ ਇਸ ਮਾਮਲੇ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਤੀਹ ਲੱਖ ਰੁਪਏ ਜਿਹੜੇ ਨੇ ਉਹ ਠੱਗ ਲਏ ਗਏ ਨੇ, ਵਰਕ ਪਰਮਿਟ ਦਿਵਾਉਣ ਦੇ ਨਾਂ ਤੇ ਇਹ ਜਿਹੜੇ ਪੈਸੇ ਨੇ ਠੱਗੇ ਗਏ ਨੇ। ਹਾਲਾਂਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਹਸਤક્ષੇਪ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਹਾਲਾਂਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਦਖਲ ਦੇਣ ਤੋਂ ਬਾਅਦ ਫਰੀਦਕੋਟ ਪੁਲਿਸ ਨੇ ਦੋ ਲੋਕਾਂ ਦੇ ਖਿਲਾਫ ਚਾਰ ਸੌ ਵੀਹ ਦੇ ਤਹਿਤ ਮਾਮਲਾ ਜਿਹੜਾ ਦਰਜ ਕੀਤਾ ਹੈ। ਮੁੱਖ ਦੋਸ਼ੀ ਜੋ ਇਮੀਗ੍ਰੇਸ਼ਨ ਚਲਾਉਂਦਾ ਹੈ ਤੇ ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਨਾਲ ਇੱਕ ਹੋਰ ਵਿਅਕਤੀ ਹੈ ਜੋ ਕਿ ਸਾਰਾ ਕੰਮਕਾਜ ਵੇਖਦਾ ਹੈ, ਵੀਡੀਓ ਬਣਾਉਂਦਾ ਹੈ ਤੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਵੀ ਕਰਦਾ ਹੈ। ਤਾਂ ਪਰਿਵਾਰ ਨੇ ਮੰਗ ਕੀਤੀ ਹੈ ਕਿ ਤੁਰੰਤ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾਵੇ ਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਇਹ ਨਾ ਬਾਈ ਜੀ, ਮੈਂ ਆਊਟਸੈਟ ਇਮੀਗ੍ਰੇਸ਼ਨ ਵਾਲਿਆਂ ਤੋਂ ਨਾ ਅਹ, ਆਪਦਾ ਵਰਕ ਪਰਮਿਟ ਕਲੋਜ਼ ਤੇ ਵਾਈਫ ਦਾ ਓਪਨ ਵਰਕ ਪਰਮਿਟ ਤੇ ਬੇਟੇ ਦਾ ਸਟੱਡੀ ਵੀਜ਼ਾ, ਇਹਨਾਂ ਬਾਰੇ ਗੱਲਬਾਤ ਹੋਈ ਸੀ। ਇਹਨਾਂ ਨੇ ਇਹਨਾਂ ਨੇ ਕੀ ਕੀਤਾ ਜੀ, ਇਹਨਾਂ ਨੇ ਮੇਰਾ ਅਹ, ਆਪਣਾ ਕਲੋਜ਼ ਵਰਕ ਪਰਮਿਟ ਲਵਾਤਾ, ਪਲੱਸ ਕੰਮ ਹੋਇਆ ਉਹਦੀ ਆ ਐਲਐਮਆਈ ਦਿੱਤੀ ਇਹਨਾਂ ਨੇ ਜੀ, ਆ ਵੀ ਸੋਲਾਂ ਪਝੱਤਰ ਸਾਰਾ ਕੁਝ ਇਹ ਤੇ ਲਿਖਿਆ ਹੋਇਆ ਬਕਾਇਦਾ, ਦੇਖੋ ਨਾ ਜੀ, ਠੀਕ ਹੈ। ਇਹਦੇ ਚ ਆਹ ਦੇਖੋ।
ਵੈਸੇ ਦੱਸ ਦਿਓ ਜੀ ਕੋਈ।
ਹਾਂ, ਇਹਦੇ ਚ ਆ- ਆ ਮੈਂ ਤੁਹਾਨੂੰ ਦੱਸਦਾ, ਇਹਦੇ ਚ ਲਿਖਿਆ ਹੋਇਆ ਵੀ ਸੋਲਾਂ ਸੋਲਾਂ ਪਝੱਤਰ ਰੇਟ ਸੀਗਾ ਤੇ ਅੱਠ ਘੰਟੇ ਕੰਮ ਐ, ਇੰਝ ਕਰਕੇ ਨਰਸਰੀ ਦਾ ਕੰਮ ਸੀਗਾ ਹਨਾ ਜੀ। ਤੇ ਜਦੋਂ ਮੈਂ ਉੱਥੇ ਚਲਾ ਗਿਆ, ਉੱਥੇ ਕੋਈ ਕੰਮ ਕੁਮ ਹੈ ਨਹੀਂ ਸੀ। ਉਹ ਕਹਿੰਦੇ ਬਾਈ ਜੀ, ਅਸੀਂ ਤਾਂ ਇਕੱਲੀ ਐਲਐਮਆਈ ਦੇਣੀ ਸੀ, ਇਹਨਾਂ ਬੰਦਿਆਂ ਨੇ ਸਾਥੋਂ ਤਾਂ ਐਲਐਮਆਈ ਲਈ ਹੈ ਪੰਜ ਕੁ ਹਜ਼ਾਰ ਡਾਲਰ ਲੈ ਕੇ, ਤੇ ਕੰਮ ਕੁਮ ਦੀ ਤਾਂ ਸਾਡੀ ਕੋਈ ਗੱਲ ਨਹੀਂ। ਮੈਂ ਇਹਨਾਂ ਨੂੰ ਫੋਨ ਕੀਤਾ, ਇਹ ਆਨਾਕਾਨੀ ਜੀ ਕਰਦੇ ਰਹੇ। ਉਸ ਤੋਂ ਬਾਅਦ ਕਹਿੰਦੇ ਜੀ, ਤੁਸੀਂ ਆਪਦੀ ਵਾਈਫ ਦਾ ਤਾਂ ਵੀਜ਼ਾ ਲਵਾਓ। ਚਲੋ ਮੈਂ ਕਿਹਾ ਵਾਈਫ ਦਾ ਵੀਜ਼ਾ ਲਵਾ ਲੈਂਦੇ ਹਾਂ। ਜਦੋਂ ਵਾਈਫ ਦਾ ਵੀਜ਼ਾ ਲਵਾਇਆ, ਵਾਈਫ ਦਾ ਇਹਨਾਂ ਨੇ ਕਿਹਾ ਸੀ ਓਪਨ ਵਰਕ ਪਰਮਿਟ ਤੇ ਲਵਾਤਾ ਵਿਜ਼ਟਰ ਵੀਜ਼ਾ ਜੀ। ਵਿਜ਼ਟਰ ਵੀਜ਼ਾ ਲੱਗ ਗਿਆ। ਜਦੋਂ ਫਿਰ ਮੈਂ ਉੱਥੇ ਇਹਨਾਂ ਨਾਲ ਗੱਲਬਾਤ ਕਰਦਾ ਰਿਹਾ, ਇਹਨਾਂ ਦਾ ਇੱਕ ਕੋਈ ਰਿਸ਼ਤੇਦਾਰ ਉੱਥੇ ਅਮਰੀਕਾ ਰਹਿੰਦਾ, ਕੁੜੀ ਦਾ ਭਰਾ ਭਰੂ ਆ ਜਿਹੜੀ ਆ ਅਮਰਤਾ, ਉਹ ਮੈਨੂੰ ਉੱਥੇ ਡਰਾਉਣ ਧਮਕਾਉਣ ਜਿਹੇ ਲੱਗ ਗਿਆ। ਇੱਕ ਇਹਨਾਂ ਦਾ ਕੋਈ ਹਰਪ੍ਰੀਤ ਸੀ ਉੱਥੇ, ਉਹ ਮੇਰੇ ਕੋਲ ਘਰੇ ਘੁਰੇ ਆਉਣ ਲੱਗ ਗਿਆ, ਚੁੱਪ ਕਰ ਜਾ ਫਲਾਣਾ। ਮੈਂ ਕਿਹਾ ਵੀ ਇੱਥੇ ਪਰਦੇਸ 'ਚ ਕੰਮ ਖਰਾਬ ਹੋਊਗਾ। ਮੈਂ ਇੱਥੇ ਆ ਗਿਆ ਜੀ। ਇੱਥੇ ਆ ਕੇ ਪੰਚਾਇਤ ਪੰਚੂਤ ਹੋਈ, ਪੰਚਾਇਤ 'ਚ ਇਹਨਾਂ ਨੇ ਰਾਜੀਨਾਮਾ ਕਰ ਲਈ। ਰਾਜੀਨਾਮਾ ਕਰਕੇ ਇਹ ਮੁੱਕਰ ਗਏ ਜੀ। ਆਹ ਸੀ ਰਾਜੀਨਾਮਾ ਇਹਨਾਂ ਦਾ ਜੀ। ਆਹ ਪੰਚਾਇਤੀ ਰਾਜੀਨਾਮਾ ਕੀਤਾ ਜੀ ਇਹਨਾਂ ਨੇ। ਆਹ ਬਕਾਇਦਾ ਗਵਾਹਾਂ ਦੇ ਸਾਈਨ ਆ ਜੀ ਉੱਤੇ, ਆਹ ਦੇਖੋ ਹਨਾ ਜੀ। ਆਹ ਦਰਸ਼ਨ ਸਿੰਘ ਸਾਬਕਾ ਪ੍ਰਧਾਨ, ਆਹ Paramjit Singh retired principal, son of Tarlochan Singh, Dhara Singh colony, Faridkot. ਮੋਤਬਰ ਬੰਦੇ ਨੇ ਕਹਿਤਾ ਵੀ ਚਲੋ ਕੋਈ ਗੱਲ ਨਹੀਂ ਆਂਦੀ, ਅਸੀਂ ਤੁਹਾਨੂੰ ਭੇਜ ਦਿਆਂਗੇ ਦੁਬਾਰਾ, ਵੀਜ਼ਾ ਲਵਾ ਦਿਆਂਗੇ ਤੁਹਾਨੂੰ, ਉਹ ਦਵਾ ਦਿਆਂਗੇ, ਪੇ ਸਲਿੱਪਾਂ ਦਵਾ ਦਿਆਂਗੇ ਵੀ ਕਿਵੇਂ। ਉਹ ਪੰਜ ਚਾਰ ਅਹ ਪੰਜ ਛੇ ਮਹੀਨੇ ਹੋ ਗਏ ਜੀ, ਇਹ ਲਾਰੇ ਲੂਰੇ ਜਿਹੇ ਲਾਉਂਦੇ ਰਹੇ ਜੀ, ਅੱਜ ਕਰਦੇ ਹਾਂ, ਕੱਲ੍ਹ ਕਰਦੇ ਹਾਂ। ਜਦੋਂ ਇਹਨਾਂ ਨੇ ਨਾ ਮੇਰੀ ਗੱਲ ਸੁਣੀ ਜੀ, ਮੈਂ ਐਸਐਸਪੀ ਹਰਜੀਤ ਸਿੰਘ ਆਪਣੇ ਹੁੰਦੇ ਸੀਗੇ, ਉਹਨਾਂ ਨੂੰ ਮੈਂ ਐਪਲੀਕੇਸ਼ਨ ਦਿੱਤੀ ਜੀ। ਉਹਨਾਂ ਨੇ ਕ੍ਰਾਈਮ ਬ੍ਰਾਂਚ ਵਾਲੇ ਡੀਐਸਪੀ ਰਾਜਨਪਾਲ ਜੀ ਨੂੰ ਮਾਰਕ ਕਰਤੀ। ਇਹ ਸੱਤ ਮਹੀਨੇ ਕੰਮ ਲਮਕਦਾ ਰਿਹਾ ਜੀ, ਕਦੇ ਡੀਏ ਲੀਗਲ ਕੋਲੇ ਚਲਾ ਜਾਵੇ, ਕਦੇ ਐਸਪੀਡੀ ਕੋਲੇ ਚਲਾ ਜਾਵੇ, ਕਦੇ ਜਦੋਂ ਮੈਨੂੰ ਕੋਈ ਨਾ ਗੱਲ ਬਣਦੀ ਦਿਖੀ ਜੀ, ਮੈਂ ਹਾਈ ਕੋਰਟ ਚਲਾ ਗਿਆ ਜੀ। ਹਾਈ ਕੋਰਟ ਛੇ ਤਰੀਕ ਨੂੰ ਉਹਨਾਂ ਨੇ ਇਹਨਾਂ ਨੂੰ ਉਹ ਡਾਇਰੈਕਸ਼ਨ ਪਾਈ। ਇਹ ਛੇ ਛੇ ਤਰੀਕ ਨੂੰ ਕਹਿੰਦੇ ਜੀ ਵੀ ਸਾਡਾ ਤਾਂ ਉਹ ਪ੍ਰੋਸੈਸ ਚੱਲੀ ਜਾਂਦਾ। ਛੇ ਤੋਂ ਬਾਅਦ ਨੌ ਨੂੰ ਫਿਰ ਇਹਨਾਂ ਨੇ ਜਾ ਕੇ ਕਿਹਾ ਜੀ ਪ੍ਰੋਸੈਸ ਚੱਲੀ ਜਾਂਦਾ। ਉਹ ਤੋਂ ਬਾਅਦ ਤੇਰਾਂ ਤਰੀਕ ਨੂੰ ਉਹਨਾਂ ਨੇ ਜੱਜ ਸਾਹਿਬ ਨੇ ਫਿਰ ਮੈਡਮ ਆਪਣੇ ਟਿੱਗਾ ਜੈਨ ਜੀ ਅਤੇ ਇਹ ਗਏ ਹਾਈ ਕੋਰਟ, ਆਪਣੇ ਐਸਐਚਓ ਸਾਹਿਬ ਗਏ, ਡੀਐਸਪੀ ਰਾਜਨਪਾਲ ਗਿਆ। ਉੱਥੇ ਇਹਨਾਂ ਨੇ ਜਾ ਕੇ ਕਿਹਾ ਜੀ ਵੀ ਅਸੀਂ ਐਫ ਆਈ ਆਰ ਦਰਜ ਕਰਤੀ ਹੈ। ਗਿਆਰਾਂ ਤਰੀਕ ਨੂੰ ਐਫ ਆਈ ਆਰ ਲਾਂਚ ਹੋਈ ਹੈ। ਉਹਦੇ 'ਚ ਕੀ ਹੋਇਆ ਜੀ, ਉਹਦੇ 'ਚ ਜਿਹੜਾ ਮੁੰਡਾ ਨਵਜੋਤ ਆ, ਜਿਹੜਾ ਮੇਨ ਸੀਗਾ, ਜਿਹੜਾ ਮਾਰਕਫੈੱਡ 'ਚ ਇੰਸਪੈਕਟਰ ਆ, ਬਤੌਰ ਇੰਸਪੈਕਟਰ ਆ ਉਹ, ਉਹਨੂੰ ਇਹਨਾਂ ਨੇ ਕੱਢਤਾ, ਕਹਿੰਦੇ ਜੀ ਉਹਦਾ ਪ੍ਰੂਫ ਹੈ ਨਹੀਂ ਸਾਨੂੰ। ਇਹ ਮਿਲ ਕੇ ਉਹਦਾ ਪ੍ਰੂਫ ਆਹ ਦੇਖੋ ਪਿਆ ਜੀ। ਇੱਕ ਹੋਰ ਆ ਜੀ, ਉਹ ਫਨ ਪਲਾਜ਼ਾ 'ਚ ਆਉਂਦਾ ਜਾਂਦਾ, ਫਨ ਪਲਾਜ਼ਾ 'ਚ ਇਹਨਾਂ ਦਾ ਦਫ਼ਤਰ ਆ ਜੀ, ਉਹਦੀ ਰਿਕਾਰਡਿੰਗ ਕਿਹਾ ਮੈਂ ਪੁਲਿਸ ਨੂੰ ਵੀ ਉਹਦੀ ਰਿਕਾਰਡਿੰਗ ਕਢਾ ਲਓ, ਉਹਦੇ 'ਚੋਂ ਇਹ ਮਿਲ ਜੂਗਾ ਜੀ। ਤੇ ਉਹ ਤੋਂ ਬਾਅਦ ਚਲੋ ਗਿਆਰਾਂ ਤੋਂ ਬਾਅਦ ਇਹਨਾਂ ਦੀਆਂ ਜ਼ਮਾਨਤਾਂ ਵੀ ਕੈਂਸਲ ਹੋ ਗਈਆਂ ਜੀ। ਆਹ ਦੇਖੋ ਇੱਥੋਂ ਜੀ ਇਹਨਾਂ ਦੀਆਂ ਜ਼ਮਾਨਤਾਂ ਕੈਂਸਲ ਹੋ ਗਈਆਂ। ਫਿਰ ਇਹ ਹਜੇ ਵੀ ਸ਼ਹਿਰ 'ਚ ਤੁਰੇ ਫਿਰਦੇ ਜੀ ਇੱਥੇ। ਹਾਂ, ਉਹ ਮੇਰੇ ਗਵਾਹਾਂ ਨੂੰ ਵੀ, ਉਹ ਪੂਰਨ ਵੀਰਾ ਮੁੰਡਾ ਉਹਨੂੰ ਵੀ, ਹੋਰ ਵੀ ਦਰਸ਼ਨ ਪ੍ਰਧਾਨ ਜੀ ਉਹਨਾਂ ਨੂੰ ਵੀ ਜਾ ਕੇ ਇਹਨਾਂ ਨੇ ਧਮਕਾਇਆ ਜੀ, ਇਹ ਪਰਚਾ ਕੈਂਸਲ ਹੋ ਜਾਊਗਾ ਜੀ, ਅਸੀਂ ਤੁਹਾਡੇ ਤੇ ਤਗਾਸਾ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਵਾਹ ਕਰ ਦਿਆਂਗੇ। ਵੀ ਕੋਈ ਇਹਨਾਂ ਨੂੰ ਪੁਲਿਸ ਅਰੈਸਟ ਉਰੈਸਟ ਕਰੇਗਾ, ਹੋਰ ਹੀ ਫਿਰ ਕਿਸੇ ਨੂੰ ਪਤਾ ਲੱਗੇ ਜੀ ਮੇਰਾ ਤਾਂ।
ਕੀ ਲੱਗਦਾ ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ?
ਮੈਂ ਕਿਹਾ ਜੀ ਇਹ ਤੁਸੀਂ ਕੋਟਕਪੂਰੇ ਥਾਣੇ 'ਚ ਮੈਨੂੰ ਲੱਗਦਾ ਬਾਹਲੀਆਂ ਨਹੀਂ ਤਾਂ ਘੱਟੋ ਘੱਟ ਦਰਖਾਸਤਾਂ ਹੀ ਇਸੇ ਕੰਮ ਵਾਲੀਆਂ ਆਉਂਦੀਆਂ ਪਈਆਂ ਜੀ। ਕਿੰਨੇ ਬੰਦਿਆਂ ਨਾਲ ਫਰਾਡ ਹੋਇਆ ਕਿ ਨਾ। ਮੰਨ ਲਓ ਮੇਰੇ ਮੈਂ ਸੱਤ ਮਹੀਨੇ ਧੱਕੇ ਖਾ ਕੇ ਜੀ ਹਾਈ ਕੋਰਟ ਕਿੱਥੋਂ ਕੌਣ ਕੌਣ ਬੰਦਾ ਇੰਨੀ ਭਕਾਈ ਕਰ ਲੂ ਸਿੱਧੀ ਤੋਂ ਜੀ।
ਕਿੰਨੇ ਪੈਸਿਆਂ ਦਾ ਲੈਣ ਦੇਣ ਕੀਤਾ ਤੁਹਾਡਾ, ਕਿੰਨੇ ਪੈਸੇ?
ਤੀਹ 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 ਲੱਖ ਰੁਪਈਆ ਜੀ। ਤੀਹ ਲੱਖ ਤੋਂ ਪਲੱਸ ਮੈਂ ਤਿੰਨ ਲੱਖ ਰੁਪਈਆ ਮੇਰਾ ਉੱਤੇ ਲੱਗ ਗਿਆ ਜੀ।
ਕੀ ਮੰਗ ਕਰਦੇ?
ਤੁਸੀਂ ਇਹਨਾਂ ਕੋਲ ਲਾਇਸੈਂਸ ਵਗੈਰਾ ਚੈੱਕ ਕੀਤਾ ਜਦੋਂ ਵੀ
ਲਾਇਸੈਂਸ ਲਾਇਸੈਂਸ ਹੈ ਨਹੀਂ ਜੀ ਇਹਨਾਂ ਕੋਲੇ।
ਬਿਨਾਂ ਲਾਇਸੈਂਸ ਤੋਂ?
ਬਿਨਾਂ ਬਿਨਾਂ ਲਾਇਸੈਂਸ ਤੋਂ ਹੀ। ਜਿਹੜਾ ਸੁਰਿੰਦਰ ਕੌਰ ਉਹ ਕਹਿੰਦਾ ਜੀ ਮੈਂ ਤਾਂ ਸਲਾਹ ਦਿੱਤੀ ਸੀ, ਮੈਂ ਸਲਾਹਕਾਰ ਆ ਜੀ। ਪੁਲਿਸ ਤਾਂ ਵਿਚਾਰੀ ਐਵੇਂ ਕਹਿ ਦਈਏ ਜੀ ਅਹ ਆਪਾਂ ਅਹ ਮੈਨੂੰ ਮੈਂ ਤਾਂ ਜਿੰਨੇ ਵਾਰੀ ਜਾਂਦਾ ਐਸਐਚਓ ਸਾਹਿਬ ਕੋਲ, ਡਿਪਟੀ ਸਾਹਿਬ ਕੋਲੇ, ਉਹ ਮਜਬੂਰ ਜਿਹੇ ਲੱਗਦੇ ਆ। ਮਜਬੂਰ ਉਹ ਮੰਗ ਇਹ ਜੀ ਵੀ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਜੀ, ਇਹਨਾਂ ਨੂੰ ਮਤਲਬ ਕਿ ਜਿਹੜਾ ਪੂਰਾ ਹੋਵੇ ਘਾਟਾ। ਇਹ ਇਹ ਕੱਲ੍ਹ ਨੂੰ ਅਹ ਜਿਵੇਂ ਇਹ ਮੇਰੇ ਗਵਾਹ ਨੂੰ ਡਰਾਈ ਧਮਕਾਈ ਜਾਂਦੇ, ਕੱਲ੍ਹ ਨੂੰ ਲੜਾਈ ਪੜਾਈ ਵਾਲੇ ਪਾਸੇ ਜਾਊਗਾ ਜੀ ਕੰਮ। ਇਹ ਸ਼ਹਿਰ 'ਚ ਸ਼ਰੇਆਮ ਘੁੰਮਦੇ ਫਿਰਦੇ ਆ ਜੀ, ਨੁਕਸਾਨ ਕਰ ਸਕਦੇ ਜੀ।
ਨੁਕਸਾਨ।
ਔਰ ਸੰਧਵਾਂ ਸਾਹਿਬ ਦਾ ਜਿਹੜਾ ਭਰਾ ਉਹ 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 ਸ਼ਰੇਆਮ ਇਹਨਾਂ ਦੀ ਮਦਦ ਕਰਦਾ ਪਿਆ ਜੀ। ਕਿ ਸੰਧਵਾਂ ਸਾਹਿਬ ਨੂੰ ਨਹੀਂ ਦੇਖਦਾ ਵੀ ਤੀਹ ਤੀਹ ਲੱਖ ਰੁਪਏ ਦੀ ਠੱਗੀ ਹੈ, ਉਹਨਾਂ ਦੀ ਕੋਠੀ ਸੰਧਵਾਂ ਸਾਹਿਬ ਦੀ ਬੈਠੇ ਹੁੰਦੇ ਆ ਜੀ ਇਹ।
ਮੇਰੀ ਤਾਂ ਇਹੀ ਬੇਨਤੀ ਹੈ ਜੀ ਸੀਐਮ ਸਾਹਿਬ ਨੂੰ ਵੀ ਇਹ ਇਹਨਾਂ ਨੂੰ ਅਰੈਸਟ ਕਰਾਇਆ ਜਾਵੇ ਜਲਦੀ ਤੋਂ ਜਲਦੀ। ਫਿਰ ਇੱਕ ਹੋਰ ਹੈ ਜੀ, ਇਹ ਮੇਰਾ ਉਹ ਕੋਈ ਸੱਜਣ ਮਿੱਤਰ ਰਿਸ਼ਤੇਦਾਰ ਐਮਐਲਏ, ਉਹਨੇ ਸੀਐਮ ਹਾਊਸ 'ਚ ਫੋਨ ਵੀ ਕਰਾਇਆ ਇੱਥੇ ਵੀ ਬੰਦੇ ਅਰੈਸਟ ਕਰੋ। ਸਾਡੀ ਤਾਂ ਪ੍ਰਸ਼ਾਸਨ ਅੱਗੇ ਬੇਨਤੀ ਹੈ ਜੀ ਵੀ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਹੋਰ ਵੀ ਬਹੁਤ- ਚਲੋ ਮੈਂ ਤਾਂ ਇੰਨਾ ਕੁਝ ਕਰ ਲਿਆ ਜੀ, ਇਹ ਇਹ ਪਤਾ ਕੀ ਗੱਲ ਹੈ ਜੀ, ਇਹ ਹੁਣ ਮੰਨ ਲਓ ਮੈਂ ਇੰਨਾ ਕੁਝ ਕਰ ਲਿਆ, ਮੇਰਾ ਮੇਰੇ ਪੱਲੇ ਕੁਝ ਨਾ ਪਿਆ, ਇਹਨਾਂ ਦੀਆਂ ਜ਼ਮਾਨਤਾਂ ਹੋ ਗਈਆਂ, ਹਾਈ ਕੋਰਟ ਤੋਂ ਜ਼ਮਾਨਤਾਂ ਕਰਾ ਕੇ ਨਿਕਲ ਗਏ। ਅਗਲਾ ਜਿਹੜਾ ਦੂਜਾ ਬੰਦਾ ਉਹ ਇੰਨਾ ਕੁ- ਅਗਲਾ ਹੌਸਲਾ ਹੀ ਨਹੀਂ ਪਾਉਂਦਾ, ਅਗਲਾ ਨਾ ਯਾਰ ਜਦੋਂ ਉਹਦਾ ਨਹੀਂ ਕੁਝ ਬਣਿਆ ਸਾਡਾ ਕੀ ਬਣੂਗਾ। ਫਿਰ ਕੋਈ ਇਕੱਲੇ ਮੇਰੇ ਤੀਹ ਲੱਖ ਨਾਲ ਤਾਂ ਸਬਰ ਨਹੀਂ ਹੋਇਆ ਨਾ, ਕਿੰਨਿਆਂ ਨਾਲ ਇਹਨਾਂ ਨੇ ਠੱਗੀਆਂ ਮਾਰੀਆਂ ਹੋਣਗੀਆਂ ਗਾਂਹ। ਜਦੋਂ ਇਹਨਾਂ ਕੋਲੇ ਪੈਸਾ ਆ ਜਾਂਦਾ, ਇਹਨਾਂ ਦੇ ਸੰਬੰਧ ਵੀ ਵੱਡੇ ਬੰਦਿਆਂ ਨਾਲ ਹੋ ਜਾਂਦੇ ਆ।